ਕੁਰਾਲੀ ਦੇ ਵਿੱਚ ਬਹੁਤ ਵੱਡੀ ਹੱਬ ਹੈ, ਬਹੁਤ ਵੱਡੇ ਬੰਦਿਆਂ ਦਾ ਬਿਜ਼ਨਸ ਹੈ। ਕੁਝ ਛੋਟੇ ਵੀਰ ਹੈ ਜਿਹੜੇ ਛੋਟੇ ਦੁਕਾਨਦਾਰ ਹੈ, ਜਿਹੜੇ ਇੱਥੋਂ ਹੋਲਸੇਲਰ ਤੋਂ ਖਰੀਦ ਕੇ ਆਪਦਾ ਅੱਗੇ ਜਿਨ੍ਹਾਂ ਨੇ ਗੁਜ਼ਾਰਾ ਕਰਨਾ। ਪਰ ਲੇਕਿਨ ਇੱਕ ਗੱਲ ਚੇਤੇ ਰੱਖਿਓ, ਆਪਾਂ ਨੇ ਆਪਦੀ ਰੋਟੀ ਦੇ ਵਿੱਚ ਕਦੇ ਵੀ ਇਹ ਪੈਸਿਆਂ ਨੂੰ ਖਾ ਕੇ ਆਪਦਾ ਗੁਜ਼ਾਰਾ ਨਹੀਂ ਹੋਣਾ। ਜੇ ਆਪਾਂ ਸ਼ੁੱਧ ਹਵਾ, ਸ਼ੁੱਧ ਪਾਣੀ, ਜੋ ਧਰਤੀ ਦਾ ਖਿਆਲ ਰੱਖਾਂਗੇ, ਆਪਦੇ ਪੌਣ ਪਾਣੀ ਦਾ ਖਿਆਲ ਰੱਖਾਂਗੇ, ਤਾਂ ਆਪਾਂ ਲੰਮੇ ਸਮੇਂ ਜੀਵਤ ਵੀ ਰਹਿ ਸਕਾਂਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਸ਼ੁੱਧ ਵਾਤਾਵਰਨ ਵੀ ਦੇ ਕੇ ਜਾਵਾਂਗੇ। ਲੇਕਿਨ ਜੋ ਹਾਲਾਤ ਬਣ ਰਹੇ, ਤੁਸੀਂ ਵੱਡੇ ਵੱਡੇ ਸ਼ਹਿਰਾਂ ਦੀ ਗੱਲ ਦੇਖਿਓ, ਆਉਂਦੇ ਆਉਂਦੇ ਦਿਨਾਂ ਦੇ ਵਿੱਚ ਕੀ ਹਾਲਾਤ ਹੋਣਗੇ ਦੀਵਾਲੀ ਤੋਂ ਬਾਅਦ, ਉਹਨਾਂ ਦਾ ਰਹਿਣ ਸਹਿਣ ਕਿਵੇਂ ਦਾ ਹੋਊਗਾ। ਅੱਜ ਜੇ ਹਸਪੀਟਲ ਭਰੇ ਹੋਏ ਨੇ, ਉਹ ਕਾਰਨ ਇਹੀ ਹੈ ਵੀ ਇੱਥੇ ਜਿਹੜਾ ਪੈਸੇ ਦਾ ਤੰਤਰ ਉਹ ਇੰਨਾ ਵੱਧ ਚੁੱਕਿਆ ਏ, ਹਰ ਇੱਕ ਬੰਦਾ ਕਹਿੰਦਾ ਵੀ ਅਸੀਂ ਕਰੋੜਾਂ ਰੁਪਈਆ ਖਾ ਲਈਏ, ਰੋਟੀ ਦੀ ਜਗ੍ਹਾ ਵੀ ਪੈਸਾ ਖਾ ਲਈਏ, ਲੇਕਿਨ ਚਾਹੇ ਜਿੰਨਾ ਮਰਜ਼ੀ ਆਪਾਂ ਨੂੰ ਕਤਲ ਕਰਨੇ ਪੈਣ ਜਾਂ ਲੋਕਾਂ ਦੀਆਂ ਜ਼ਿੰਦਗੀਆਂ ਦਾ ਖਿਲਵਾੜ ਕਰਨਾ ਪਵੇ, ਉਹ ਅਸੀਂ ਕਰ ਸਕਦੇ ਹਾਂ। ਉਹੀ ਕੁਝ ਹੋ ਰਿਹਾ ਏ। ਜਿੰਨੇ ਭਰਾਵਾਂ ਕੋਲ ਲਾਇਸੈਂਸ ਨੇ ਕੁਰਾਲੀ ਦੇ ਵਿੱਚ, ਤੁਹਾਨੂੰ ਦੱਸਣਾ ਚਾਹੁੰਦੇ, ਕਿਸੇ ਕੋਲ ਅੱਠ ਸੌ ਗ੍ਰਾਮ ਦਾ ਲਾਇਸੈਂਸ ਹੈ, ਅੱਠ ਸੌ ਕੇਜੀ ਦਾ ਲਾਇਸੈਂਸ ਹੈ, ਢਾਈ ਸੌ ਕੇਜੀ ਦਾ, ਪੰਜ ਸੌ ਕੇਜੀ ਦਾ ਲਾਇਸੈਂਸ ਹੈ। ਲੇਕਿਨ ਜੇ ਤੁਸੀਂ ਜਾ ਕੇ ਦੇਖੋ ਅੱਠ ਸੌ ਟਨ, ਅੱਠ ਸੌ ਕੁਆਂਟਲ ਉਹਨਾਂ ਪਾ ਕਿੰਨੀ ਕਿੰਨੀ ਇਹਨਾਂ ਪਾ ਜਿਹੜਾ ਪਟਾਕਾ ਪਿਆ ਏ। ਇਹਨਾਂ ਨੇ ਗ੍ਰੀਨ ਕਰੈਕਰ ਦੇ ਥਰੂ ਇੱਥੇ ਲਾਇਸੈਂਸ ਇਸ਼ੂ ਕਰਵਾਏ ਨੇ। ਇਹਨਾਂ ਨੇ ਜੋ ਵੀ ਉਹਨਾਂ ਦੀਆਂ ਹਦਾਇਤਾਂ ਦਾ ਪਾਲਣ ਕੀਤਾ ਵੀ ਅਸੀਂ ਗ੍ਰੀਨ ਕਰੈਕਰ ਰੱਖਣੇ ਆਪਦੀਆਂ ਦੁਕਾਨਾਂ ਦੇ ਵਿੱਚ। ਲੇਕਿਨ ਤੁਸੀਂ ਦੇਖੋ ਵੀ ਨਾ ਵੀ ਕਿਸ ਤਰ੍ਹਾਂ ਦੇ ਬੰਬ ਪਏ, ਕਿਸ ਤਰ੍ਹਾਂ ਦੇ ਪਟਾਕੇ ਪਏ। ਜੇ ਪੰਜ ਸੱਤ ਪਟਾਕਿਆਂ ਨੂੰ ਇਕੱਠੇ ਕਰਕੇ ਅੱਗ ਲਾ ਦੋ ਨਾ, ਤਾਂ ਇਹ ਗੱਡੀ ਹਵਾ ਦੇ ਵਿੱਚ ਉੱਡ ਸਕਦੀ ਹੈ। ਉਹ ਬੰਬ ਪਾਕਿਸਤਾਨੀ ਬੰਬ ਬਣ ਸਕਦਾ ਏ, ਉਹ ਬੰਬ ਚਾਈਨਾ ਦਾ ਬੰਬ ਬਣ ਸਕਦਾ ਏ, ਉਹ ਬੰਬ ਵੱਡੀ ਉਗਰਵਾਦੀ ਹਦਾਇਤ ਬਣ ਸਕਦੀ ਹੈ। ਸੋ ਕਿਤੇ ਨਾ ਕਿਤੇ ਜਿਹੜਾ ਕੁਝ ਸਰਕਾਰਾਂ ਦੁਆਰਾ ਜਾਂ ਕਾਰਪੋਰੇਟ ਅਦਾਰਿਆਂ ਦੁਆਰਾ ਪੈ ਪੈਕਟਾਂ ਦੇ ਵਿੱਚ ਸਾਨੂੰ ਵੰਡਿਆ ਜ਼ਹਿਰ ਜਾ ਰਿਹਾ ਏ, ਉਹ ਸਾਡੇ ਵਾਸਤੇ ਲੱਕੀ ਬਣ ਰਿਹਾ ਏ, ਕਿਉਂਕਿ ਉਹ ਉਹਨਾਂ ਲੋਕਾਂ ਦੀ ਪੈਸੇ ਦੀ ਹੱਬ।